ਸਤਿਕਾਰਯੋਗ ਮੇਰੇ ਪੰਜਾਬੀ ਭੈਣ ਭਰਾਵੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਇੱਕ ਐਸਾ ਵਿਸ਼ਾ ਲੈ ਕੇ ਹਾਜ਼ਰ ਹੋਇਆ ਜੋ ਪੰਜਾਬ ਦੀ ਰਾਜਨੀਤੀ ਨਾਲ ਹੀ ਨਹੀਂ, ਪੰਜਾਬ ਦੇ ਭਵਿੱਖ ਨਾਲ ਵੀ ਜੁੜਿਆ ਹੋਇਆ। ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਡਿੱਗਦੇ ਗ੍ਰਾਫ ਦੀ। ਦੋਸਤੋ, 2022 ਦੇ ਵਿੱਚ ਆਪਾਂ ਸਾਰਿਆਂ ਨੇ ਵੇਖਿਆ ਕਿ ਲੋਕਾਂ ਨੇ ਬੜੀ ਵੱਡੀ ਉਮੀਦ ਦੇ ਨਾਲ ਇਸ ਪਾਰਟੀ ਨੂੰ ਚੁਣਿਆ। ਪੰਜਾਬ ਦੀਆਂ 117 ਸੀਟਾਂ ਦੇ ਵਿੱਚੋਂ 92 ਸੀਟਾਂ ਦੇ ਕੇ ਨਰੋਲ ਪਾਰਟੀ ਦੀ ਸਰਕਾਰ ਬਣਾਈ ਕਿ ਇਸ ਵਾਰੀ ਕੋਈ ਵੱਡਾ ਬਦਲਾਅ ਹੋਏਗਾ,
3, 2, 1।
ਇਸ ਵਾਰੀ ਨਸ਼ੇ ਖਤਮ ਹੋਣਗੇ, ਸਿੱਖਿਆ ਪ੍ਰਣਾਲੀ 'ਚ ਸੁਧਾਰ ਹੋਏਗਾ, ਚੰਗੇ ਹਸਪਤਾਲ ਬਣਨਗੇ ਤੇ ਸਾਨੂੰ ਰੁਜ਼ਗਾਰ ਮਿਲਣਗੇ ਤੇ ਪੰਜਾਬ ਸੱਚਮੁੱਚ ਵਿੱਚ ਦੁਬਾਰੇ ਰੰਗਲਾ ਪੰਜਾਬ ਬਣੇਗਾ। ਪਰ 2 ਸਾਲ ਬਾਅਦ ਹੀ 2024 ਦੇ ਵਿੱਚ ਲੋਕ ਸਭਾ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ 42% ਤੋਂ ਘਟ ਕੇ 26% ਤੇ ਆ ਗਿਆ। ਉਹਦਾ ਇੱਕ ਨਤੀਜਾ ਸਿਮਰਨਜੀਤ ਮਾਨ ਵਾਲੀ ਸੀਟ ਵੀ ਸੀ, ਜਿਹੜੀ ਇਹਨਾਂ ਦੀ ਰਾਜਧਾਨੀ ਲੋਕਾਂ ਨੇ ਹਰਾ ਕੇ ਕਿ ਲੋਕਾਂ ਨੇ ਇਹ ਦਿਖਾਇਆ ਕਿ ਅਸੀਂ ਪਾਰਟੀ ਤੋਂ ਕਿੰਨੇ ਨਾਰਾਜ਼ ਹੋ ਚੁੱਕੇ ਹਾਂ, ਸਾਡੀਆਂ ਉਮੀਦਾਂ ਦੇ ਉੱਤੇ ਪਾਰਟੀ ਖਰਾ ਨਹੀਂ ਉਤਰ ਰਹੀ। 92 ਹਲਕਿਆਂ ਦੇ ਵਿੱਚੋਂ 60 ਹਲਕਿਆਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਸੀ, ਉੱਥੇ ਆਮ ਆਦਮੀ ਪਾਰਟੀ ਨੂੰ ਹਾਰ ਮਿਲੀ 2024 ਦੇ ਵਿੱਚ ਹੀ। ਇਹ ਆંકੜੇ ਨਹੀਂ ਸੀ, ਇਹ ਲੋਕਾਂ ਦੀ ਨਾਰਾਜ਼ਗੀ ਸੀ ਜਿਹੜੀ ਸਾਫ਼ ਜ਼ਾਹਰ ਹੋਈ 2024 ਦੀ ਇਲੈਕਸ਼ਨ ਦੇ ਵਿੱਚ। ਹੁਣ ਇੱਥੇ ਵੱਡਾ ਸਵਾਲ ਇਹ ਉੱਠਦਾ ਕਿ ਆਖਰ ਲੋਕੀ ਇੰਨੀ ਛੇਤੀ ਨਾਰਾਜ਼ ਹੋਏ ਕਿਉਂ? ਇਹਦਾ ਸਭ ਤੋਂ ਵੱਡਾ ਕਾਰਨ ਹੈ ਅਧੂਰੇ ਵਾਅਦੇ। ਚਾਹੇ ਉਹ ਔਰਤਾਂ ਨੂੰ 1000 ਰੁਪਇਆ ਦੇਣ ਦੀ ਗੱਲ ਹੋਏ, ਚਾਹੇ ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਹੋਏ, ਉਸ ਕਾਰਨ ਲੋਕ ਨਾਰਾਜ਼ ਹੋਏ, ਪਾਰਟੀ ਉਹਨਾਂ ਵਾਅਦਿਆਂ ਤੇ ਖਰੀ ਨਹੀਂ ਉਤਰੀ। ਦੂਜਾ ਕਾਰਨ ਸੀ ਬਈ ਖਜ਼ਾਨੇ ਦੇ ਉੱਤੇ ਫਾਲਤੂ ਦਾ ਬੋਝ, ਯਾਨੀ ਕਿ ਫਾਲਤੂ ਖਰਚੇ। ਜਿਵੇਂ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਗਈ, ਲੋਕਾਂ ਨੂੰ ਬੜੀ ਵਧੀਆ ਵੀ ਲੱਗੀ, ਪਰ ਉਹਦੇ ਨਾਲ ਖਜ਼ਾਨੇ ਦੇ ਉੱਤੇ ਬੜਾ ਵੱਡਾ ਅਸਰ ਪਿਆ, ਆਮਦਨੀ ਘਟਦੀ ਗਈ, ਖਰਚੇ ਵੱਧਦੇ ਗਏ। ਤੇ ਤੀਜਾ ਬਈ ਸਭ ਤੋਂ ਵੱਡਾ ਕਾਰਨ ਸੀ ਕਿ ਐਮਐਲਏ ਨੇ ਆਮ ਲੋਕਾਂ ਨਾਲੋਂ ਦੂਰੀ ਬਣਾ ਲਈ ਤੇ ਆਪਣੇ ਵਲੰਟੀਅਰਾਂ ਨੂੰ ਵੀ ਕਿਤੇ ਨਾ ਕਿਤੇ ਅਣਗਹਿਲਿਆਂ ਕਰ ਦਿੱਤਾ। ਜਿਹੜੇ ਆਮ ਆਦਮੀ ਬਣ ਕੇ ਤਾਂ ਗਏ ਸੀ, ਪਰ ਅੱਜ ਕਿਤੇ ਨਾ ਕਿਤੇ ਲੋਕਾਂ ਨੂੰ ਉਹ ਖਾਸ ਆਦਮੀ ਲੱਗਣ ਲੱਗੇ ਤੇ ਲੋਕਾਂ ਕੋਲੋਂ ਉਹਨਾਂ ਨੇ ਆਪਣੀ ਦੂਰੀ ਬਣਾ ਲਈ, ਕਿਉਂਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਉਹ ਖਾਸ ਆਦਮੀ ਬਣ ਕੇ ਚੁਭਣ ਲੱਗ ਗਏ। ਬਈ ਚੌਥਾ ਤੇ ਸਭ ਤੋਂ ਵੱਡਾ ਕਾਰਨ ਸੀ ਕਿ ਦਿੱਲੀ ਦਾ ਪ੍ਰਭਾਵ ਸਰਕਾਰ ਦੇ ਉੱਤੇ ਜ਼ਿਆਦਾ ਹੋਣਾ। ਕਿਤੇ ਨਾ ਕਿਤੇ ਲੋਕਾਂ ਨੂੰ ਇਹ ਲੱਗਣ ਲੱਗਿਆ ਕਿ ਸਾਡੇ ਫੈਸਲੇ ਦਿੱਲੀ ਤੋਂ ਹੋਣ ਲੱਗ ਗਏ, ਸਾਡੇ ਨਾਲ ਕੀਤੇ ਗਏ ਵਾਅਦੇ ਕਿ ਸਾਡੇ ਹੱਥਾਂ ਨਾਲ ਚੁਣਿਆ ਹੋਇਆ ਸੀਐਮ ਦਿੱਲੀ ਤੋਂ ਚੱਲਣ ਲੱਗ ਗਿਆ। ਸਭ ਤੋਂ ਵੱਡਾ ਕਾਰਨ ਇਹ ਵੀ ਹੈ ਆਮ ਆਦਮੀ ਦੇ ਗ੍ਰਾਫ ਡਿੱਗਣ ਦਾ। ਪੰਜਵਾਂ ਤੇ ਸਭ ਤੋਂ ਵੱਡਾ ਕਾਰਨ ਸੀ ਇਹ ਵਿਰੋਧੀਆਂ ਦਾ ਦੁਬਾਰੇ ਉੱਠਣਾ। ਹੁਣ ਇੱਥੇ ਕਾਂਗਰਸ ਤੇ ਅਕਾਲੀਆਂ ਨੇ ਆਪਣਾ ਦੁਬਾਰੇ ਮੈਦਾਨ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਕਿਸੇ ਹੱਦ ਤੱਕ ਉਹ ਇਸ ਕੰਮ ਦੇ ਵਿੱਚ ਕਾਮਯਾਬ ਵੀ ਰਹੀ। ਦੋਸਤੋ, ਇਹ ਸਾਰੇ ਕਾਰਨ ਮਿਲ ਕੇ ਇੱਕ ਬਹੁਤ ਵੱਡੀ ਤਸਵੀਰ ਬਣਾਉਂਦੇ ਨੇ, ਜਿਹਦੇ ਕਰਕੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉੱਤੇ ਨਾਰਾਜ਼ਗੀ ਵੱਧਦੀ ਜਾ ਰਹੀ ਹੈ। ਹੌਲੀ-ਹੌਲੀ ਲੋਕਾਂ ਦਾ ਭਰੋਸਾ ਇਸ ਪਾਰਟੀ ਦੇ ਉੱਤੇ ਟੁੱਟਣਾ ਸ਼ੁਰੂ ਹੋ ਚੁੱਕਿਆ ਹੈ। ਪਰ ਹੁਣ ਇਸ ਦਾ ਹੱਲ ਕੀ ਹੈ? ਆਖਰ ਆਮ ਆਦਮੀ ਪਾਰਟੀ ਦੇ ਕੋਲ ਇਸ ਦਾ ਹੱਲ ਹੈ? ਹਾਂ ਬਈ, ਬਿਲਕੁਲ ਹੈ। ਇਸੇ ਵੀਡੀਓ ਦੇ ਵਿੱਚ ਹੀ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਖਰ ਆਮ ਆਦਮੀ ਪਾਰਟੀ ਦੇ ਬਾਰੇ ਸਟੈਂਡ ਤੇ ਕਿੱਦਾਂ ਖੜੀ ਹੋ ਸਕਦੀ ਹੈ।
पंजाब है जो दिन ब दिन माइग्रेट हो, नशा जहाँ ज्यादा है।
पंजाब में नशे का जाल किस कदर फैल चुका है?
पंजाब का रेवेन्यू कैसे बढ़?
ਪਰ ਇੱਕ ਵੱਡਾ ਸੱਚ ਬਈ ਇੱਥੇ ਇਹ ਵੀ ਹੈ ਕਿ ਹਾਲਾਤ ਹਜੇ ਪੂਰੀ ਤਰ੍ਹਾਂ ਹੱਥੋਂ ਨਹੀਂ ਨਿਕਲੇ, ਅਜੇ ਵੀ ਵਕਤ ਹੈ। ਜੇ ਸਰਕਾਰ ਵੱਡੇ ਕਦਮ ਚੱਕੇ, ਔਰਤਾਂ ਦੀ ਮਦਦ ਵਾਲੀ ਸਕੀਮ ਜਲਦੀ ਲਾਗੂ ਕਰੇ, ਨਸ਼ਿਆਂ ਵਿਰੁੱਧ ਗੰਭੀਰ ਕਾਰਵਾਈਆਂ, ਸਿੱਖਿਆ ਪ੍ਰਣਾਲੀ ਦੇ ਵਿੱਚ ਵੱਡੇ ਫੇਰ ਬਦਲ ਤੇ ਹਸਪਤਾਲਾਂ ਦੀ ਮਜ਼ਬੂਤੀ, ਇਹ 5-7 ਕਾਰਨ ਨੇ ਜਿਹੜੇ ਸਰਕਾਰ ਨੂੰ ਦੁਬਾਰੇ ਮੁੜ ਪੈਰਾਂ ਤੇ ਖੜਾ ਕਰ ਸਕਦੇ ਨੇ। ਇਹ ਵੱਡੇ ਕਾਰਨ ਨੇ ਜਿਨ੍ਹਾਂ ਨਾਲ ਲੋਕਾਂ ਦਾ ਭਰੋਸਾ ਮੁੜ ਜਿੱਤਿਆ ਜਾ ਸਕਦਾ ਹੈ। ਐਮਐਲਏ ਲੋਕਾਂ ਦੇ ਵਿੱਚ ਵਾਰ-ਵਾਰ ਜਾਣ, ਉਹਨਾਂ ਦੀ ਹਾਲਾਤ ਸੁਣਨ, ਨਾ ਕਿ ਸਿਰਫ ਆਪਣੇ ਨਜ਼ਦੀਕੀਆਂ ਦੀ ਗੱਲ ਸੁਣ ਕੇ ਤੁਰੰਤ ਐਕਸ਼ਨ ਲੈਣ। ਐਮਐਲਏ ਤੱਕ ਗਰਾਊਂਡ ਰਿਐਲਿਟੀ ਨਹੀਂ ਪਹੁੰਚ ਰਹੀ, ਉਹਨਾਂ ਦੇ ਵਲੰਟੀਅਰ ਕਿਸੇ ਹੱਦ ਤੱਕ ਉਹਨਾਂ ਤੱਕ ਗਲਤ ਇਨਫੋਰਮੇਸ਼ਨ ਪਹੁੰਚਾ ਰਹੇ ਨੇ, ਜਿਹਦੇ ਕਰਕੇ ਆਮ ਲੋਕ ਇਸ ਪਾਰਟੀ ਤੋਂ ਦੂਰ ਹੁੰਦੇ ਜਾ ਰਹੇ ਨੇ। ਐਮਐਲਏ ਲੋਕਾਂ ਦੇ ਵਿੱਚ ਦੌਰੇ ਕਰਨ, ਵਾਰ-ਵਾਰ ਉਹਨਾਂ ਕੋਲ ਜਾਣ, ਉਹਨਾਂ ਦੀਆਂ ਮੁਸ਼ਕਲਾਂ ਪੁੱਛਣ ਤੇ ਉਹਨਾਂ ਦਾ ਹੱਲ ਕਰਨ, ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਸਾਡਾ ਐਮਐਲਏ ਹੈ, ਸਾਡੇ ਵਿੱਚ ਰਹਿੰਦਾ ਤੇ ਸਾਡੀ ਗੱਲ ਸੁਣਦਾ। ਇਹੀ ਹੈ ਅਸਲ ਰਾਜਨੀਤੀ ਬਈ। ਪਾਰਦਰਸ਼ੀ ਦੀ ਖੁੱਲੇ ਤੌਰ ਤੇ ਸਰਕਾਰ ਨੂੰ ਰਿਪੋਰਟ ਦੇਣੀ ਐਮਐਲਏ ਦਾ ਵੱਡਾ ਫਰਜ਼ ਹੈ। ਇਹ ਰਾਜਨੀਤੀ ਦਾ ਇੱਕ ਸਭ ਤੋਂ ਵੱਡਾ ਥੰਮ ਹੈ। ਸਹੀ ਰਿਪੋਰਟ ਸੀਐਮ ਤੱਕ ਪਹੁੰਚੇ ਜਿਹੜੀ ਕਿ ਐਮਐਲਏ ਪਹੁੰਚਾਏਗਾ ਤੇ ਐਮਐਲਏ ਤੱਕ ਉਹ ਵਲੰਟੀਅਰ ਪਹੁੰਚਾਉਣਗੇ। ਜਦੋਂ ਵਲੰਟੀਅਰ ਆਪਣੇ ਹਿੱਤ ਛੱਡ ਕੇ ਆਮ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣਗੇ, ਉਦੋਂ ਹੀ ਸਰਕਾਰ ਦੁਬਾਰਾ ਉੱਠ ਸਕਦੀ ਹੈ, ਉਦੋਂ ਹੀ ਕੋਈ ਪਾਰਟੀ ਦੁਬਾਰਾ ਸਟਰੋਂਗ ਹੋ ਸਕਦੀ ਹੈ। ਸਰਕਾਰ ਦਾ ਇੱਕ ਫਰਜ਼ ਬਣਦਾ ਹੈ ਕਿ ਲੋਕਾਂ ਨਾਲ ਪਾਰਦਰਸ਼ੀ ਨਾਲ ਰਿਪੋਰਟ ਸ਼ੇਅਰ ਕਰਨ, ਕਿੰਨੇ ਕੰਮ ਅਸੀਂ ਕਰ ਚੁੱਕੇ ਹਾਂ, ਕਿੰਨੇ ਰਹਿ ਗਏ, ਨਾ ਕਿ ਸਿਰਫ ਹੋਰਡਿੰਗ ਰਾਹੀਂ ਦਿਖਾਵਾ ਦਿਖਾਇਆ ਜਾਵੇ। ਲੋਕਾਂ ਨੂੰ ਸੱਚ ਦਿਖਾਇਆ ਜਾਏ, ਕਿੰਨਾ ਕੰਮ ਹੋ ਗਿਆ, ਕਿੰਨਾ ਬਾਕੀ ਹੈ। ਇਹੀ ਭਰੋਸਾ ਬਣਾ ਸਕਦੀ ਹੈ ਦੁਬਾਰਾ ਆਮ ਆਦਮੀ ਪਾਰਟੀ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਵਿੱਚ ਇੱਕ ਵੱਡਾ ਰੋਲ ਅਦਾ ਕਰ ਸਕਦੀ ਹੈ। ਮੇਰੇ ਭਰਾਵੋ, ਜਿੱਤਣਾ ਬਹੁਤ ਆਸਾਨ ਹੈ, ਜਿੱਤਣ ਤੋਂ ਬਾਅਦ ਲੋਕਾਂ ਦਾ ਭਰੋਸਾ ਕਾਇਮ ਰੱਖਣਾ ਇੱਕ ਬਹੁਤ ਵੱਡਾ ਇਮਤਿਹਾਨ ਹੈ। ਇਹਨਾਂ ਅੱਖਾਂ ਦੇ ਨਾਲ ਆਪ ਦੀ ਚੜ੍ਹਾਈ ਵੀ ਦੇਖੀ ਹੈ ਤੇ ਹੁਣ ਡਿੱਗਦੀ ਰੇਖਾ ਵੀ ਦੇਖ ਰਹੇ ਹਾਂ। ਆਖਰ ਸਵਾਲ ਇਹ ਹੈ ਕਿ ਇਹ ਰੇਖਾ ਹੁਣ ਨੀਚੇ ਜਾਏਗੀ ਜਾਂ ਦੁਬਾਰੇ ਫਿਰ ਉਛਾਲ ਲਿਆਏਗੀ? ਇਸ ਦਾ ਜਵਾਬ ਸਿਰਫ ਸਰਕਾਰ ਦੇ ਕੰਮਾਂ ਦੇ ਵਿੱਚ ਹੈ। ਜੇ ਲੋਕਾਂ ਦੀਆਂ ਅਸਲ ਜ਼ਰੂਰਤਾਂ ਪੂਰੀਆਂ ਕੀਤੀਆਂ ਤਾਂ ਲੋਕ ਦੁਬਾਰਾ ਫਿਰ ਜੁੜਨਗੇ, ਦੁਬਾਰਾ ਫਿਰ ਵੋਟ ਕਰਨਗੇ, ਨਹੀਂ ਤਾਂ ਲੋਕ ਕਿਸੇ ਹੋਰ ਤੇ ਭਰੋਸਾ ਕਰਨਗੇ। ਹਜੇ ਗਰਾਊਂਡ ਖਾਲੀ ਵੀ ਨਹੀਂ ਹੋਇਆ। ਆਖਰ ਵਿੱਚ ਇਹੀ ਕਹਾਂਗਾ, ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਸਮਝਦਾਰ ਨੇ। ਉਹ ਗੱਲਾਂ ਬਾਤਾਂ ਤੇ ਜਾਂ ਕਮੇਡੀ ਤੇ ਯਕੀਨ ਨਹੀਂ ਕਰਦੇ, ਉਹ ਆਪਣੇ ਕੰਮ ਵਿੱਚ ਵਿਸ਼ਵਾਸ ਰੱਖਦੇ ਨੇ। ਜਦੋਂ ਤੱਕ ਲੋਕਾਂ ਦਾ ਭਰੋਸਾ ਨਹੀਂ ਜਿੱਤਿਆ ਜਾਂਦਾ, ਉਦੋਂ ਤੱਕ ਪਾਰਟੀ ਦਾ ਗ੍ਰਾਫ ਉੱਪਰ ਨਹੀਂ ਚੜ ਸਕਦਾ। ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਭਰਾ ਨੂੰ ਸਪੋਰਟ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ।